ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ। ਕੀ ਹਾਲ ਆ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਤੰਦਰੁਸਤ ਹੋਊਗਾ। ਤੇ ਜਿੱਦਾਂ ਦਾ ਮੌਸਮ ਚੱਲ ਰਿਹਾ ਹੈ, ਉਮੀਦ ਕਰਦੇ ਹਾਂ ਕਿ ਸਾਰਾ ਪਰਿਵਾਰ ਆਪਣੀ ਆਪਣੀ ਜਗ੍ਹਾ ਤੇ ਵਧੀਆ ਵੱਸਦਾ ਹੋਊਗਾ ਤੇ ਉਹ ਪਰਮਾਤਮਾ ਦੀ ਹਰੇਕ ਦੇ ਉੱਪਰ ਮਿਹਰ ਹੋਊਗੀ। ਠੀਕ ਹੈ ਜੀ। ਤੇ ਬਾਰਿਸ਼ਾਂ ਦਾ ਮੌਸਮ ਬਹੁਤ ਚੱਲ ਰਿਹਾ ਹੈ, ਸਾਰਿਆਂ ਨੂੰ ਇੱਕ ਹੀ ਰਿਕੁਐਸਟ ਹੈ ਕਿ ਸਾਰੇ ਆਪਣੀ ਆਪਣੀ ਹਿਫਾਜ਼ਤ ਰੱਖੋ, ਸਾਰੇ ਆਪਣੇ ਭੈਣ ਭਾਈਆਂ ਦੀ ਧਿਆਨ ਰੱਖੋ ਤੇ ਆਪਣਾ ਮਕਾਨ ਦੀ, ਠੀਕ ਹੈ ਜੀ, ਪੈਸੇ ਧੇਲੇ ਦੀ, ਜਾਨਵਰਾਂ ਦੀ, ਹਰੇਕ ਚੀਜ਼ ਦੀ ਹਿਫਾਜ਼ਤ ਰੱਖੋ। ਉਸ ਰੱਬ ਅੱਗੇ, ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਰੱਬਾ ਸਾਰਿਆਂ ਦੇ ਮਿਹਰ ਭਰਾ ਹੱਥ ਰੱਖੀਂ। ਠੀਕ ਹੈ ਜੀ। ਤੇ ਇੱਕ ਬਹੁਤ ਸੋਹਣਾ ਤੁਹਾਨੂੰ ਇੱਕ ਡਿਜ਼ਾਈਨ ਦਿਖਾ ਰਹੇ ਹਾਂ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈ। ਮੈਡਮ ਕਹਿੰਦੀ, "ਵੀਰ ਜੀ, ਅਸੀਂ ਤੁਹਾਡੇ ਤੋਂ ਪੀਸ ਬਣਵਾਉਣੇ ਜ਼ਰੂਰ ਨੇ, ਲੇਕਿਨ ਪਹਿਲਾਂ ਇੱਕ ਦੋ ਪੀਸ ਬਣਵਾ ਕੇ ਦੇਖਾਂਗੇ ਤੁਸੀਂ ਕੰਮ ਕਿੱਦਾਂ ਦਾ ਕਰਦੇ ਹੋ, ਕਿੱਦਾਂ ਦੀ ਤੁਸੀਂ ਕੁਆਲਿਟੀ ਦਿੰਦੇ ਹੋ ਕੰਮ ਦੀ।" ਤੇ ਹਮੇਸ਼ਾ ਦੀ ਤਰ੍ਹਾਂ ਆਪਾਂ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਭੈਣ, ਜਦੋਂ ਤੁਸੀਂ ਇੱਕ ਪੀਸ ਬਣਵਾਓ, ਦੋ ਪੀਸ ਬਣਵਾਓ, 10 ਪੀਸ ਬਣਵਾਓ, ਸਾਡੇ ਲਵੇ ਇੱਕੋ ਹੀ ਕੁਆਲਿਟੀ ਚੱਲੂਗੀ ਕੰਮ ਦੀ। ਜੋ ਅਸੀਂ ਤੁਹਾਨੂੰ ਪੀਸ ਦੇ ਦਿੱਤਾ ਬਣਾ ਕੇ, ਸੇਮ ਟੂ ਸੇਮ ਉਹੀ ਚੀਜ਼ ਵਰਕ ਹੋਊਗਾ, ਉਹੀ ਵਰਕ ਦੀ ਕੁਆਲਿਟੀ ਹੋਊਗੀ, ਕੋਈ ਫਰਕ ਨਹੀਂ ਪੈਣਾ ਹੈਗਾ। ਤੇ ਭੈਣ ਨੂੰ ਆਪਾਂ ਨੇ ਪੀਸ ਵੀ ਦਿਖਾਏ ਨੇ, ਭੈਣ ਆਈ ਵੀ ਹੈ ਤੇ ਉਹਨਾਂ ਨੂੰ ਪੀਸ ਵੀ ਆਪਾਂ ਨੇ ਖੋਲ੍ਹ ਕੇ ਦਿਖਾਏ ਨੇ। ਦੇਖੋ, ਸਾਡੀ ਕੋਸ਼ਿਸ਼ ਸੀਗੀ ਅਸੀਂ ਉਹਨਾਂ ਦੀ ਉਮੀਦਾਂ ਦੇ ਉੱਪਰ ਖਰੇ ਉਤਰਨਾ। ਉਹਨਾਂ ਨੂੰ ਵੀ ਪੀਸ ਪਸੰਦ ਵੀ ਆਏ ਨੇ, ਬਹੁਤ ਸੋਹਣੇ ਵੀ ਲੱਗੇ ਨੇ, ਅੱਛੇ ਵੀ ਲੱਗੇ ਨੇ ਤੇ ਉਮੀਦ ਹੈ ਕਿ ਹਮੇਸ਼ਾ ਸਾਡੇ ਨਾਲ ਉਹ ਜੁੜੇ ਵੀ ਰਹਿਣਗੇ। ਠੀਕ ਹੈ ਜੀ। ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਵਰਕ ਕੀਤਾ ਹੋਇਆ ਦਿਖਾ ਰਹੇ ਹਾਂ। ਡਿਜ਼ਾਈਨ ਉਹਨਾਂ ਨੇ ਸਾਨੂੰ ਦਿਖਾਇਆ ਕਿ ਵੀਰ ਜੀ, ਸਾਨੂੰ ਆਹ ਸੇਮ ਡਿਜ਼ਾਈਨ ਚਾਹੀਦਾ, ਆਹ ਕੱਪੜੇ ਦੇ ਬਣਨਾ ਚਾਹੀਦਾ ਤੇ ਆਹ ਕਲਰ ਹੋਣਾ ਚਾਹੀਦਾ। ਉੱਦਾਂ ਹੀ ਆਪਾਂ ਉਹਨਾਂ ਨੂੰ ਬਣਾ ਕੇ ਦਿੱਤਾ। ਤੇ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਸੋਹਣਾ ਡਿਜ਼ਾਈਨ ਦਿਖਾ ਰਹੇ ਹਾਂ। ਬਹੁਤ ਹੀ ਸੋਹਣਾ ਵਰਕ ਹੋ ਰੱਖਿਆ ਜੀ, ਟੋਟਲੀ ਦਬਕੇ ਦੇ ਵਿੱਚ ਕੰਮ ਹੈ, ਸਾਰੇ ਦਬਕੇ ਦੇ ਵਿੱਚ ਕੰਮ ਆ। ਘੇਰੇ ਦਾ ਬਾਰਡਰ ਦਾ ਕੰਮ ਹੈ ਜੀ, ਵਿੱਚ ਇਹਦੇ ਆਪਾਂ ਨੇ ਪੈਨਲ ਦਿੱਤੇ ਹੋਏ ਨੇ, ਪੈਨਲ ਦੇ ਨਾਲ ਆਪਾਂ ਨੇ ਵਿੱਚ ਬੂਟੀ ਪਾਈ ਹੋਈ ਹੈ। ਉਹ ਸੇਮ ਵਰਕ ਆਪਾਂ ਨੇ, ਜਾਲ ਵਰਕ ਆਪਾਂ ਨੇ ਇਹਨਾਂ ਦੀ ਬਾਜ਼ੂ ਦੇ ਉੱਪਰ ਪਾ ਰੱਖਿਆ, ਬਹੁਤ ਹੀ ਪਿਆਰਾ ਵਰਕ, ਠੀਕ ਹੈ ਜੀ। ਤੇ ਜਾਲ ਵਰਕ ਸੇਮ ਆਪਾਂ ਨੇ ਵਰਕ ਉਹੀ ਆ ਇਹਨਾਂ ਦੀ ਸਲਵਾਰ ਦੇ ਉੱਪਰ ਵੀ ਆਊਗਾ, ਜਿਹੜਾ ਬਾਜ਼ੂ ਤੇ ਆਊਗਾ ਉਹੀ ਸੇਮ ਸਲਵਾਰ ਦੇ ਉੱਪਰ ਵਰਕ ਆਊਗਾ। ਤੇ ਸਭ ਤੋਂ ਮੇਨ ਜਿਹੜੀ ਖੂਬੀ ਦੀ ਗੱਲ ਹੁੰਦੀ ਹੈ, ਹਰੇਕ ਕੁੜੀ ਦੀ ਇੱਕੋ ਚੁਆਇਸ ਹੁੰਦੀ, ਵੀਰ ਜੀ ਦੇਖੋ ਸੂਟ ਸਾਡਾ ਹੈਵੀ ਬਣ ਗਿਆ, ਸੂਟ ਸਾਡਾ ਵਧੀਆ ਬਣ ਗਿਆ, ਸੋਹਣਾ ਬਣ ਗਿਆ, ਲੇਕਿਨ ਸਾਨੂੰ ਦੁਪੱਟਾ ਚਾਹੀਦਾ ਹੈ, ਚਾਹੇ ਉਹਦੇ ਵਿੱਚ ਹਲਕੀ ਫੁਲਕੀ ਬੂਟੀ ਪਾ ਦੇਵੋ, ਠੀਕ ਹੈ ਜੀ। ਆਪਾਂ ਜਿੱਦਾਂ ਦੀ ਮੈਡਮ ਦੀ ਚੁਆਇਸ ਸੀਗੀ, ਠੀਕ ਹੈ, ਆਪਾਂ ਨੇ ਉਹਦੇ ਅਕੋਰਡਿੰਗ ਹੀ ਕੁਛ ਆਪਣੀ ਤਰਫ ਤੋਂ ਆਪਾਂ ਨੇ ਮਿਹਨਤ ਕੀਤੀ ਕਿ ਹਾਂ, ਆਪਾਂ ਨੂੰ ਕਿਸ ਹਿਸਾਬ ਸਿਰ ਪੀਸ ਨੂੰ ਜਚਣਾ ਚਾਹੀਦਾ। ਉਹਨਾਂ ਦੇ ਅਕੋਰਡਿੰਗ ਔਰ ਆਪਣੀ ਚੁਆਇਸ ਦੇ ਮੁਤਾਬਕ ਆਪਾਂ ਬਹੁਤ ਹੀ ਸੋਹਣਾ ਦੁਪੱਟਾ ਉਹਨਾਂ ਦਾ ਰੈਡੀ ਕਰਕੇ ਦਿੱਤਾ ਹੈ। ਲਓ ਜੀ, ਇਹ ਚਾਰੋਂ ਕੋਰਨਰਾਂ ਦੇ ਉੱਪਰ ਆਪਾਂ ਨੇ ਬਹੁਤ ਹੀ ਸੋਹਣਾ, ਠੀਕ ਹੈ ਜੀ, ਵਰਕ ਦੇ ਰੱਖਿਆ ਹੈ, ਬਹੁਤ ਹੀ ਪਿਆਰਾ। ਦੇਖੋ ਤੁਸੀਂ, ਕੰਮ ਤੁਹਾਨੂੰ ਦਿਖ ਹੀ ਰਿਹਾ ਹੋਊਗਾ, ਕੰਮ ਦੀ ਲੁੱਕ ਤੁਹਾਨੂੰ ਦਿਖ ਹੀ ਰਹੀ ਹੈ, ਠੀਕ ਹੈ। ਤੇ ਆਪਾਂ ਨੇ ਫੋਰ ਸਾਈਡ ਵਿੱਚ ਇਹਨਾਂ ਦੇ ਆਪਾਂ ਨੇ ਬੇਲ ਪਾ ਰੱਖੀ ਹੈ, ਚਾਰੋਂ ਕੋਰਨਰ ਦੇ ਫਲਾਵਰ ਹੈ ਤੇ ਫੋਰ ਸਾਈਡ ਇਹਦੇ ਵਿੱਚ ਬੂਟੀ ਹੈ ਜੀ। ਤੇ ਇੱਕ ਸੈਂਟਰ ਦੇ ਵਿੱਚ ਫਲਾਵਰ ਹੈ, ਜੋ ਵੀ ਮਤਲਬ ਕਿ ਕਿਸੇ ਵੀ ਕੁੜੀ ਨੇ ਬੁੱਕਲ ਮਾਰਨੀ ਹੈ, ਠੀਕ ਹੈ, ਜਦੋਂ ਬੁੱਕਲ ਮਾਰ ਕੇ ਪਿੱਛੇ ਆਉਂਦੇ ਤਾਂ ਬਿਲਕੁਲ ਪਿੱਠ ਦੇ ਉੱਪਰ, ਸੈਂਟਰ ਦੇ ਉੱਪਰ ਇਹ ਬੂਟਾ ਦਿਖਣਾ ਚਾਹੀਦਾ ਹੈ। ਤੇ ਲਾਈਨਾਂ ਦੇ ਉੱਪਰ ਉਹਨਾਂ ਦੇ ਵਰਕ ਹੈਗਾ ਹੀ ਹੈਗਾ, ਸੈਂਟਰ 'ਚ ਵੀ ਵਰਕ ਹੈਗਾ ਤੇ ਫੋਰ ਸਾਈਡ ਬੂਟੀ ਵੀ ਪਾਈ ਹੋਈ ਹੈ। ਤੇ ਜਿਹੜਾ ਸੈਂਟਰ ਦੇ ਵਿੱਚ ਜਿਹੜਾ ਬੂਟਾ ਹੈਗਾ, ਉਹ ਪੀਸ ਦੀ ਜ਼ਿਆਦਾ ਲੁੱਕ ਵਧਾਉਂਦਾ ਹੈ। ਕਿ ਪਿੱਛੇ ਵੀ ਵਰਕ ਹੈਗਾ, ਫਰੰਟ ਵੀ ਵਰਕ ਹੈਗਾ, ਬਾਜ਼ੂ ਵੀ ਹੈਵੀ ਹੈ, ਸਲਵਾਰ ਵੀ ਹੈਵੀ ਹੈ, ਸਾਰਾ ਵਰਕ ਹੈਵੀ ਹੈ, ਤਾਂ ਦੁਪੱਟਾ ਪਿੱਛੇ ਕਿਵੇਂ ਰਹਿ ਸਕਦਾ ਹੈ?
ਠੀਕ ਹੈ ਜੀ। ਤੇ ਉਹਦੇ ਅਕੋਰਡਿੰਗ ਹੀ ਅਸੀਂ ਬਹੁਤ ਹੀ ਸੋਹਣਾ ਵਰਕ ਕਰਕੇ ਦਿੱਤਾ ਹੋਇਆ ਹੈ। ਉਮੀਦ ਹੈ ਕਿ ਤੁਸੀਂ ਸਾਡੀ ਵੀਡੀਓ ਲਾਈਕ ਕਰੋਗੇ, ਕਮੈਂਟ ਕਰੋਗੇ, ਅੱਗੇ ਸ਼ੇਅਰ ਕਰੋਗੇ। ਹਰੇਕ ਦੇਸ਼ ਵਿਦੇਸ਼ਾਂ ਵਿੱਚ ਬੈਠੇ ਹੋਏ ਸਾਡੇ ਭੈਣ ਭਾਈਆਂ ਨੂੰ, ਜਿਹੜੇ ਵੀ ਤੁਸੀਂ ਕਾਲ ਕਰ ਰਹੇ ਹੋ, ਇਸ ਟਾਈਮ ਨੈੱਟ ਦੀ ਬਹੁਤ ਦਿੱਕਤ ਆ ਰਹੀ ਹੈ। ਹਰੇਕ ਭੈਣ ਨੂੰ ਇਹੀ ਰਿਕੁਐਸਟ ਹੈ ਕਿ ਤੁਸੀਂ ਆਪਣਾ ਜੋ ਵੀ ਤੁਸੀਂ ਡਿਜ਼ਾਈਨ ਬਣਵਾਉਣਾ ਹੈ, ਕਾਲ ਫੋਨ ਕਰ ਸਕਦੇ ਹੋ, ਲੱਗ ਸਕਦਾ ਤਾਂ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਆਪਣਾ ਡਿਜ਼ਾਈਨ ਸਾਨੂੰ WhatsApp ਤੇ ਪਿਕ ਪਾ ਸਕਦੇ ਹੋ। ਅਸੀਂ ਤੁਹਾਨੂੰ ਜਦੋਂ ਵੀ ਫ੍ਰੀ ਹੋ ਰਹੇ ਹਾਂ, ਨਾਲ ਦੇ ਨਾਲ ਤੁਹਾਨੂੰ ਜਵਾਬ ਦੇ ਰਹੇ ਹਾਂ। ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰੋ ਤੇ ਕਮੈਂਟ ਕਰੋ ਤੇ ਸ਼ੇਅਰ ਕਰੋ। Thank you.